ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ ਵਿਚਾਰ ਕਰ ਰਹੇ ਹਾਂ ਜੀ। ਵੀਰ ਜੀ ਜੋ ਸਤਸੰਗ ਦੇ ਵਿੱਚ ਨੇ, ਉਹਨਾਂ ਨੇ ਇਸ ਸ਼ਬਦ ਬਾਰੇ ਦਾਸੀ ਨੂੰ ਵਿਚਾਰ ਕਰਨ ਦੇ ਲਈ ਆਖਿਆ ਸੀ। ਸਭ ਤੋਂ ਪਹਿਲਾਂ ਤੇ ਮੈਂ ਆਪ ਜੀ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹੁੰਦੀ ਹਾਂ ਕਿ ਸਾਨੂੰ ਉਸ ਅੰਤਰਜਾਮੀ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਔਰ ਸਾਨੂੰ ਇਹ ਨਿਸ਼ਚਾ ਉਹ ਪਰਮੇਸ਼ਰ ਹੀ ਆਪ ਹੌਲੀ ਹੌਲੀ ਦਵਾਉਂਦੇ ਨੇ ਕਿ ਕਿਸ ਤਰ੍ਹਾਂ ਉਹ ਸਾਡੇ ਅੰਦਰ ਬੈਠਾ ਸਾਡੀ ਹਰ ਇੱਕ ਗੱਲ ਸੁਣ ਰਿਹਾ। ਕੁਛ ਦਿਨ ਪਹਿਲਾਂ ਦਾਸੀ ਦੇ ਮਨ ਵਿੱਚ ਆਇਆ ਸੀ ਕਿ ਕਈ ਦਫਾ ਪਤਾ ਨਹੀਂ ਹੁੰਦਾ ਕਿ ਵਿਚਾਰ ਲਈ ਕਿਹੜਾ ਵਿਸ਼ਾ ਚੁਣਿਆ ਜਾਏ, ਕਿਹੜੀ ਤੁਕ ਚੁਣੀ ਜਾਏ, ਕਿ ਇਸ ਤਰ੍ਹਾਂ ਆਪਾਂ ਸੰਗਤ ਵਿੱਚ ਜਦੋਂ ਮੈਂ ਆਡੀਓ ਪਾਉਂਦੀ ਹਾਂ ਤਾਂ ਮੈਂ ਕਹਿ ਦੇਵਾਂ ਕਿ ਕਮੈਂਟ ਦੇ ਵਿੱਚ ਲਿਖ ਦਿਆ ਕਰੋ ਸੰਗਤ ਜੀ, ਜੇ ਤੁਸੀਂ ਕਿਸੇ ਤੁਕ ਬਾਰੇ ਵਿਚਾਰ ਸਾਂਝੀ ਕਰਨੀ ਚਾਹੁੰਦੇ ਹੋ। ਤਾਂ ਅੱਜ ਕੁਦਰਤ ਵੱਲੋਂ ਵੀਰ ਜੀ ਹੋਣਾਂ ਦੇ ਇਹਦੇ ਬਾਰੇ ਪਰਮੇਸ਼ਰ ਨੇ ਵੀਰ ਜੀ ਦੇ ਮਨ ਵਿੱਚ ਇਹ ਗੱਲ ਲਿਆਂਦੀ, ਤਾਂ ਵੀਰ ਜੀ ਨੇ ਕਿਹਾ ਕਿ ਆਪਾਂ ਇਸ ਦੀ ਵਿਚਾਰ ਕਰੀਏ ਤਾਂ ਕਿਸ ਤਰ੍ਹਾਂ ਉਹ ਪਰਮੇਸ਼ਰ ਜੀ ਵਿਧੀ ਬਣਾਉਂਦੇ ਨੇ। ਤੇ ਦੂਸਰਾ, ਅੱਜ ਆਪਾਂ ਇੱਕ ਆਡੀਓ ਸਵੇਰੇ ਪਹਿਲਾਂ ਹੀ ਪਾ ਦਿੱਤੀ ਸੀ ਤੇ ਫਿਰ ਸੋਚਿਆ ਕਿ ਚਲੋ ਕਈ ਦਫਾ ਫਿਰ ਹੋਰ ਮਨ ਵਿੱਚ ਗੱਲ ਸ਼ੁਰੂ ਹੋ ਜਾਂਦੀ ਆ, ਅੱਜ ਗੱਲ ਹੋਈ ਆ ਤਾਂ ਅੱਜ ਇਸੇ ਵਿਸ਼ੇ ਤੇ ਆਡੀਓ ਆਪਾਂ ਪਾ ਦਿੰਦੇ ਹਾਂ। ਦਾਸੀ ਇੱਕ ਤੇ ਜੋ ਸਤਸੰਗ ਦੇ ਵਿੱਚ ਸਹਿਜ ਪਾਠ ਚੱਲਦਾ, ਇੱਕ ਹੋਰ ਸਹਿਜ ਪਾਠ ਹੈ। ਪਹਿਲਾਂ ਸੋਚਿਆ ਕਿ ਪਹਿਲਾਂ ਵਿਚਾਰ ਕਰ ਲੈਂਦੀ ਹਾਂ, ਫਿਰ ਉਹ ਸਹਿਜ ਪਾਠ ਦਾ ਪਾਠ ਕਰਦੀ ਹਾਂ। ਫਿਰ ਮਨ 'ਚ ਪਰਮੇਸ਼ਰ ਜੀ ਨੇ ਲਿਆਂਦਾ ਕਿ ਨਹੀਂ, ਪਹਿਲਾਂ ਉਹ ਸਹਿਜ ਪਾਠ ਵੀ ਕਰ ਲਓ, ਫਿਰ ਆਡੀਓ ਬਣਾਇਓ। ਜਦੋਂ ਉਸ ਸਹਿਜ ਪਾਠ ਦਾ ਪਾਠ ਕਰ ਰਹੀ ਸੀ ਤਾਂ ਉਸ ਵਿਸ਼ੇ ਦੇ ਵਿੱਚ ਪਰਮੇਸ਼ਰ ਜੀ ਨੇ ਕਾਫੀ ਬਾਣੀ ਸਾਹਮਣੇ ਲਿਆਂਦੀ ਇਸ ਸਹਿਜ ਪਾਠ ਵਿੱਚ। ਕਹਿਣ ਤੋਂ ਭਾਵ ਕਿ ਸਾਡੇ ਜੋ ਮਨ ਦੀ ਇੱਛਾ ਹੁੰਦੀ ਆ, ਉਹ ਪਰਮੇਸ਼ਰ ਜੀ ਪੂਰੀ ਤਰ੍ਹਾਂ ਜਾਣਦੇ ਨੇ। ਉਹ ਉਸ ਇੱਛਾ ਨੂੰ ਦੇਖ ਕੇ ਕਿ ਇਹ ਪੂਰੀ ਕਰਨੀ ਠੀਕ ਆ, ਤਾਂ ਉਹਨੂੰ ਪੂਰੀ ਜ਼ਰੂਰ ਕਰਦੇ ਨੇ। ਸਾਨੂੰ ਉਹਦੇ ਤੇ ਬਹੁਤ ਭਰੋਸਾ ਰੱਖਣਾ ਚਾਹੀਦਾ। ਇਹ ਭਰੋਸਾ ਵੀ ਬਾਣੀ ਨਾਲ ਜੁੜਿਆ, ਨਾਮ ਨਾਲ ਜੁੜਿਆ, ਸ਼ਬਦ ਨਾਲ ਜੁੜਿਆ ਸਾਡੇ ਅੰਦਰ ਆਉਂਦਾ ਹੈ। ਫਿਰ ਇਹੀ ਉਸ ਅੱਗੇ ਅਰਦਾਸ ਕਰੀਏ ਕਿ ਸਾਨੂੰ ਬਾਣੀ ਨਾਲ, ਸਾਨੂੰ ਨਾਮ ਨਾਲ ਜੋੜੀ ਰੱਖ ਸੱਚੇ ਪਾਤਸ਼ਾਹ ਜੀ। ਜੋ ਇਹ ਆਪਣੇ ਅੱਜ ਵਿਚਾਰ ਦਾ ਵਿਸ਼ਾ ਹੈ, ਉਹ ਤੁਕ ਹੈ ਵਾਹਿਗੁਰੂ ਜੀ, ਗੁਰ ਕਾ ਸ਼ਬਦ ਕਾਟੈ ਕੋਟ ਕਰਮ।
ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਕਿ ਬਾਣੀ ਦੇ ਵਿੱਚ ਇਹ ਭਗਤ ਰਾਮਾਨੰਦ ਜੀ ਦੀ ਬਾਣੀ ਹੈ, ਕਹਿੰਦੇ ਵੀ ਗੁਰੂ ਦਾ ਜਿਹੜਾ ਸ਼ਬਦ ਹੈ, ਗੁਰੂ ਦੇ ਸ਼ਬਦ ਦੇ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਪਰਮੇਸ਼ਰ ਦੇ ਨਾਮ ਨਾਲ ਜੁੜਨਾ, ਉਹ ਸਾਡੇ ਕਰੋੜਾਂ ਜਿਹੜੇ ਮਾੜੇ ਕਰਮ ਹੋਏ ਨੇ ਉਹਨਾਂ ਨੂੰ ਕੱਟ ਦਿੰਦਾ ਹੈ। ਕਰਮ ਹੈ ਇੱਕ ਤੇ ਹੁੰਦੇ ਨੇ, ਆਪਾਂ ਆਮ ਰਿਵਾਜਨ ਬੋਲੀ 'ਚ ਕਹਿੰਦੇ ਆ ਕਿ ਕਰਮ ਰੋਗ। ਆਪਾਂ ਕਹਿੰਦੇ ਸਾਡੇ ਕਰਮਾਂ ਦੇ ਜਿਹੜੇ ਮਾੜੇ ਕਰਮ ਕੀਤੇ ਨੇ ਉਹਨਾਂ ਦੀ ਬਦੌਲਤ ਸਾਨੂੰ ਇਹ ਰੋਗ ਲੱਗੇ ਨੇ। ਕਰਮ ਉਹ ਵੀ ਨੇ ਜਦੋਂ ਅਸੀਂ ਪਿੱਛੇ ਮਾੜੇ ਕਰਮ ਕੀਤੇ ਨੇ, ਕੋਈ ਪਾਪ ਕੀਤੇ ਨੇ, ਜਿਹੜੇ ਕੰਮ ਧਰਮ ਦੇ ਅਨੁਸਾਰ ਨਹੀਂ ਸੀਗੇ। ਫਿਰ ਇਹ ਆਉਂਦਾ ਹੈ ਕਿ ਕੀ ਸਾਡੇ ਸਾਰੇ ਮਾੜੇ ਪਾਪ ਧੋਤੇ ਜਾਂਦੇ ਨੇ, ਫਿਰ ਤੇ ਸਾਨੂੰ ਦੁੱਖ ਹੋਵੇ ਹੀ ਨਾ। ਅਸੀਂ ਇਹ ਸੋਚ ਕੇ ਨਹੀਂ ਚੱਲਣਾ ਸੰਗਤ ਜੀ। ਇਹ ਜੋ ਅੱਜ ਹੋਰ ਬਾਣੀ ਦੇ ਵਿੱਚ ਇਹਦੇ ਨਾਲ ਸੰਬੰਧਿਤ ਤੁਕ ਪਰਮੇਸ਼ਰ ਜੀ ਨੇ ਲਿਆਂਦੇ ਨੇ ਸਾਹਮਣੇ। ਸਾਰੰਗ ਮਹੱਲਾ ਪੰਜਵਾਂ। ਮਨ ਸਦਾ ਮੰਗਲ ਗੋਬਿੰਦ ਗਾਏ, ਰੋਗ ਸੋਗ ਤੇਰੇ ਮਿਟੈ ਸਗਲ ਅਘ ਨਿਮਖ ਹੀਐ ਹਰ ਨਾਮ ਧਿਆਏ ਰਹਾਉ। ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਉਸ ਪਰਮੇਸ਼ਰ ਦੇ ਗੁਣ ਗਾਉਣ ਦੇ ਨਾਲ ਸਦਾ ਹੀ ਮਨ ਖੁਸ਼ ਰਹਿੰਦਾ। ਤੇਰੇ ਸਾਰੇ ਰੋਗ ਸੋਗ, ਸਾਰੇ ਤੇਰੇ ਪਾਪ ਖਤਮ ਹੋ ਜਾਂਦੇ ਨੇ। ਨਿਮਖ ਹੀਐ ਹਰ ਨਾਮ ਧਿਆਏ। ਇੱਕ ਪਲ ਲਈ ਜੇ ਹਿਰਦੇ ਵਿੱਚ ਉਹਦਾ ਨਾਮ ਧਿਆ ਲਈਏ, ਇੱਕ ਪਲ ਲਈ, ਇੱਕ ਪਲ ਲਈ ਜਪਿਆਂ ਕਰੋੜਾਂ ਪਾਪ ਸਾਡੇ ਕਰਮ ਨਾਸ਼ ਹੋ ਜਾਂਦੇ ਨੇ। ਇਸ ਤਰ੍ਹਾਂ ਹੈ ਸੰਗਤ ਜੀ, ਕਈ ਦਫਾ ਆਪਣੇ ਸੁਣਨ ਵਿੱਚ ਆਉਂਦਾ, ਦੇਖਣ ਵਿੱਚ ਆਉਂਦਾ ਕਿ ਫਲਾਂ ਕੋਈ ਸੰਗੀ ਸੀ, ਉਹ ਪਾਠ ਸੁਣ ਰਹੇ ਸੀ ਤੇ ਉਹਨਾਂ ਦਾ ਫਲਾਂ ਰੋਗ ਖਤਮ ਹੋ ਗਿਆ। ਜਾਂ ਇੱਕ ਕਾਫੀ ਦੋ ਹਜ਼ਾਰ ਇੱਕ ਦੇ ਵਿੱਚ ਕਾਫੀ ਆਇਆ ਸੀ, ਜਿਹੜੇ ਉਹ ਵੀਰ ਜੀ ਸਾਇੰਸਦਾਨ ਸੀਗੇ, ਤਾਂ ਉਹਨਾਂ ਨੂੰ ਕੈਂਸਰ ਦਾ ਰੋਗ ਸੀ ਤੇ ਸੁਖਮਨੀ ਸਾਹਿਬ ਦੀ ਪਾਠ ਸੁਣਦਿਆਂ ਸੁਣਦਿਆਂ ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਦੇ ਨਿਮਿਤ ਉਹਨਾਂ ਦੀ ਸ ਕੀ ਸਿਹਤਯਾਬੀ ਲਈ, ਸਿਹਤ ਠੀਕ ਹੋ ਸਕੇ, ਪਾਠ ਕਰਵਾਇਆ ਜਾ ਰਿਹਾ ਸੀ। ਜਦੋਂ ਪਾਠ ਸੱਤਵੀਂ ਅਸ਼ਟਪਦੀ 'ਤੇ ਆਇਆ ਸੁਖਮਨੀ ਸਾਹਿਬ ਦੀ, ਤਾਂ ਉਹਨਾਂ ਨੂੰ ਇੱਕ ਅੰਦਰ ਐਨਰਜੀ ਉਹਨਾਂ ਦੇ ਗਈ, ਜਿੱਥੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਦਾ ਰੋਗ ਠੀਕ ਹੋ ਗਿਆ ਔਰ ਹੋ ਗਿਆ ਸੀ। ਇਹ ਇਸ ਤਰ੍ਹਾਂ ਹੈ ਸੰਗਤ ਜੀ ਕਿ ਪਰਮੇਸ਼ਰ ਦੀ ਖੇਡ ਪਰਮੇਸ਼ਰ ਜਾਣੇ।
ਅਸੀਂ ਉਹਦੀ ਖੇਡ ਨੂੰ ਸਮਝ ਨਹੀਂ ਸਕਦੇ। ਇੱਕ ਤੇ ਇਸ ਤਰ੍ਹਾਂ ਦੇ ਰੰਗ ਨੇ ਪਰਮੇਸ਼ਰ ਦੇ ਕਿ ਬਾਣੀ ਸੁਣਦਿਆਂ ਕਿਸੇ ਦੇ ਅਚਾਨਕ ਹੀ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਪਰ ਦੂਸਰਾ ਦੇਖੀਏ ਕਿ ਜਦੋਂ ਉਸ ਜੀਵ ਦਾ ਦੁੱਖ ਖਤਮ ਹੋਇਆ, ਕੀ ਉਹਨੂੰ ਪਰਮੇਸ਼ਰ ਦੀ ਅਨੁਭਵਤਾ ਵੀ ਹੋ ਗਈ ਕਿ ਸਿਰਫ ਦੁੱਖ ਹੀ ਨਿਵਰਤ ਹੋਇਆ? ਫਿਰ ਜਦੋਂ ਪਰਮੇਸ਼ਰ ਜੀ ਉਹਦਾ ਨਾਮ ਜਪਿਆਂ, ਬਾਣੀ ਨਾਲ ਜੁੜਿਆਂ, ਉਹਦੇ ਕੀਰਤੀ ਕੀਤਿਆਂ ਸਾਡੇ ਪਾਪ ਖਤਮ ਕਰਦੇ ਨੇ, ਕਿ ਸਾਡੇ ਸਾਰੇ ਪਾਪ ਖਤਮ ਹੋ ਜਾਂਦੇ ਨੇ, ਫਿਰ ਸਾਨੂੰ ਬਿਲਕੁਲ ਕੋਈ ਵੀ ਦੁੱਖ ਨਹੀਂ ਰਹਿੰਦਾ। ਇਹ ਉਹਦੀ ਪਰਮੇਸ਼ਰ ਦੀ ਖੇਡ ਹੈ, ਇਹ ਪਰਮੇਸ਼ਰ ਜਾਣਨ। ਜਿਸ ਤਰ੍ਹਾਂ ਬਾਣੀ ਚ ਆਉਂਦਾ ਨਾ ਕਿ ਇਕਨਾ ਨੂੰ ਜਾਗ ਸੁੱਤਿਆਂ ਪਿਆਂ ਨੂੰ ਜਗਾ ਕੇ ਉਹ ਦਾਤ ਦੇ ਦਿੰਦੇ ਨੇ, ਇੱਕ ਜਗੰਦਿਆਂ ਨੂੰ ਵੀ ਨਹੀਂ ਮਿਲਦੀ। ਫਿਰ ਇਹ ਉਹਦੀ ਖੇਡ ਹੈ ਨਾ। ਅਸੀਂ ਜੋ ਬਾਣੀ ਸਾਨੂੰ ਦੱਸ ਰਹੀ ਹੈ ਕਿ ਬਾਣੀ ਕਹਿੰਦੀ ਆ ਉਹਦਾ ਨਾਮ ਜਪਿਆਂ ਸਾਡੇ ਸਾਰੇ ਤਰ੍ਹਾਂ ਦੇ ਰੋਗ ਖਤਮ ਹੋ ਜਾਂਦੇ ਨੇ, ਤਾਂ ਸਾਨੂੰ ਮਨ ਦੇ ਵਿੱਚ ਸ਼ੰਕਾ ਨਹੀਂ ਹੋਣਾ ਚਾਹੀਦਾ ਕਿ ਨਹੀਂ ਖਤਮ ਹੋਣਗੇ। ਹਾਂ, ਉਹਨੇ ਸਾਰੇ ਖਤਮ ਕਰ ਦਿੱਤੇ ਇੱਕ ਵਾਰੀ 'ਚ ਕਿ ਜਾਂ ਅਜੇ ਕਈ ਵਾਰੀਆਂ 'ਚ ਖਤਮ ਹੋਣੇ ਨੇ। ਫਿਰ ਅਸੀਂ ਜੋ ਉਹਦਾ ਨਾਮ ਜਪਿਆ, ਗੁਰੂ ਦੇ ਸ਼ਬਦ ਨਾਲ ਜੁੜੇ, ਤੇ ਉਹ ਅਸੀਂ ਕਿੰਨਾ ਕੁ ਅੰਦਰੋਂ ਜੁੜੇ, ਇਹ ਸਾਰੀਆਂ ਗੱਲਾਂ ਸਾਰੀਆਂ ਗੱਲਾਂ ਤੇ ਸਾਰੀਆਂ ਗੱਲਾਂ ਨਿਰਭਰ ਕਰਦੀਆਂ ਨੇ। ਹੁਣ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਪਾਤਸ਼ਾਹ ਮੇਰੇ ਦਸ਼ਮੇਸ਼ ਪਿਤਾ, ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਰਮੇਸ਼ਰ ਪਾ ਲਿਆ, ਉਹਨਾਂ ਨੇ ਸਾਰਾ ਕੁਛ ਹੀ ਪਾ ਲਿਆ। ਮੇਰੇ ਪਾਤਸ਼ਾਹ ਕਹਿੰਦੇ ਨੇ, ਕਹੁ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤਿਸ ਕੇ ਗ੍ਰਹਿ ਮੈਂ ਆਇਆ। ਫਿਰ ਜਿਹਨੇ ਪਰਮੇਸ਼ਰ ਹੀ ਪਾ ਲਿਆ, ਪਿੱਛੇ ਕੁਛ ਰਹਿ ਹੀ ਨਹੀਂ ਗਿਆ, ਉਹਨੂੰ ਤੇ ਸਭ ਕੁਝ ਮਿਲ ਗਿਆ। ਉਹ ਤਾਕਤਾਂ ਦਾ ਮਾਲਕ ਉਹਦੇ ਅੰਦਰ ਪ੍ਰਗਟ ਹੋ ਗਿਆ ਤੇ ਉਹਨੂੰ ਸਾਰਾ ਤਾਣ ਮਿਲ ਗਿਆ। ਇਸ ਤਰ੍ਹਾਂ ਹੀ ਪਾਤਸ਼ਾਹ ਕਹਿੰਦੇ ਨੇ, ਮਹਾਪਤਿਤ ਕੇ ਪਾਤਕ ਉਤਰੈ, ਹਰ ਨਾਮਾ ਉਰ ਧਾਰੈ। ਜਿਹੜੇ ਕੋਈ ਮਹਾਪਾਪੀ ਨੇ, ਉਹਨਾਂ ਦੇ ਪਾਪ ਖਤਮ ਹੋ ਜਾਂਦੇ ਨੇ ਜਦੋਂ ਪਰਮੇਸ਼ਰ ਦਾ ਨਾਮ ਸਾਡੇ ਹਿਰਦੇ ਵਿੱਚ ਉਤਰ ਜਾਂਦਾ। ਸਰਬ ਰੋਗ ਕਾ ਔਖਦ ਨਾਮ।
ਸਾਨੂੰ ਬਿਨਾਂ ਕਿਸੇ ਸ਼ੰਕਾ ਦੇ ਉਹਦਾ ਨਾਮ ਜਪਣਾ, ਉਹਦੇ ਗੁਣ ਗਾਉਣੇ, ਬਾਣੀ ਨਾਲ ਜੁੜਨਾ। ਕਦੋਂ ਉਹ ਰਹਿਮਤ ਕਰਦਾ ਹੈ, ਕਦੋਂ ਉਹ ਦਇਆ ਦੇ ਘਰ ਵਿੱਚ ਆਉਂਦਾ ਹੈ, ਇਹ ਉਹਦੀ ਖੇਡ ਹੈ। ਉਹ ਦਿਆਲੂ ਹੈ, ਉਹ ਕਿਰਪਾਲੂ ਹੈ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਜੋ ਹੋਏ ਕਿਰਪਾਲ ਦੀਨ ਦੁੱਖ ਭੰਜਨ, ਜਮ ਤੇ ਹੋਵੈ ਧਰਮ ਰਾਏ। ਜਦੋਂ ਕਹਿੰਦੇ ਉਹ ਮੇਰਾ ਪਰਮੇਸ਼ਰ ਜੋ ਦੀਨਾਂ ਦੇ ਦੁੱਖ ਦੂਰ ਕਰਨ ਵਾਲਾ ਹੈ, ਦਿਆਲੂ ਹੁੰਦਾ, ਦਇਆ ਦੇ ਘਰ ਵਿੱਚ ਆਉਂਦਾ, ਜੇ ਜਮ ਦੇ ਵਾਹ ਪੈਣਾ ਸੀ ਉਹਨੂੰ ਕੱਟ ਦਿੰਦਾ। ਹੋਵੈ ਧਰਮ ਰਾਏ, ਫਿਰ ਧਰਮ ਰਾਏ ਦੀ ਕਚਹਿਰੀ 'ਚ ਜਾਣਾ। ਆਪ ਜਾਣਦੇ ਹੋ ਨਾ ਕਿ ਜੋ ਠੀਕ ਕਰਮ ਕਰਦੇ ਨੇ ਉਹ ਧਰਮ ਰਾਏ ਕੋਲ ਪਹੁੰਚਦੇ ਨੇ, ਜਿਹੜੇ ਮਾੜੇ ਕਰਮ ਕਰਦੇ ਨੇ ਉਹ ਜਮਰਾਜ ਕੋਲ ਪਹੁੰਚਦੇ ਨੇ। ਜਿਹੜਾ ਧਰਮ ਰਾਏ ਦਾ ਦਰਬਾਰ ਆ, ਉਹ ਚੰਗੇ ਜਿਹੜੇ ਜਾਂਦੇ ਨੇ ਉਹ ਧਰਮ ਰਾਏ ਕੋਲ ਜਾਂਦੇ ਨੇ। ਜਿਹੜਾ ਮਾੜੇ ਕਰਮਾਂ ਵਾਲਾ ਉਹ ਫਿਰ ਜਮ ਦੇ ਵਸ ਪੈ ਜਾਂਦਾ। ਪਰ ਪਾਤਸ਼ਾਹ ਕਹਿੰਦੇ ਨੇ, ਜੋ ਹੋਏ ਕਿਰਪਾਲ ਦੀਨ ਦੁੱਖ ਭੰਜਨ, ਜਮ ਤੇ ਹੋਵੈ ਧਰਮ ਰਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਜਿੰਨੀ ਕੁ ਪਰਮੇਸ਼ਰ ਜੀ ਨੇ ਬੁੱਧ ਦਿੱਤੀ, ਇਹ ਆਪਾਂ ਨੇ ਵਿਚਾਰ ਕੀਤੀ ਆ ਕਿ ਅਸੀਂ ਸਦਾ ਹੀ ਉਹਦਾ ਨਾਮ ਜਪੀਏ। ਉਹਦਾ ਨਾਮ ਸਾਰੇ ਰੋਗਾਂ ਦਾ ਦਾਰੂ ਆ। ਕਿਸ ਸਮੇਂ ਪਰਮੇਸ਼ਰ ਨੇ ਰੋਗ ਕੱਟ ਦੇਣੇ ਨੇ ਉਹ ਕਿਸੇ ਨੂੰ ਪਤਾ ਨਹੀਂ ਲੱਗਣਾ। ਉਹ ਅੱਖ ਦੇ ਫੋਰ ਵਿੱਚ ਇੱਧਰ ਦੀ ਦੁਨੀਆ ਉੱਧਰ ਕਰ ਸਕਦਾ, ਦੁਨੀਆ ਨੂੰ ਬਣਾ ਸਕਦਾ, ਦੁਨੀਆ ਦਾ ਅੰਤ ਕਰ ਸਕਦਾ। ਉਹਦੇ ਹੱਥ ਵਿੱਚ ਸਾਰੀਆਂ ਤਾਕਤਾਂ ਨੇ। ਬਸ ਉਹਦੇ ਲੜ ਲੱਗ ਜਾਈਏ, ਉਹਦਾ ਨਾਮ ਜਪੀਏ, ਉਹ ਸਾਡੇ ਸਾਰੇ ਦੁੱਖ ਦੂਰ ਕਰ ਦਿੰਦਾ। ਸਾਡੇ ਲੋਕ ਸੁਖੀਏ, ਸਾਡੇ ਪਰਲੋਕ ਸੁਹੇਲੇ ਹੋ ਜਾਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।